ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਸਿੰਘ ਜੀ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੀਰਥ ਜੀ। ਟੂ the point ਗੱਲ ਕਰੂੰਗਾ। Canada 'ਚ ਚੋਣ ਪ੍ਰਚਾਰ ਚੱਲ ਰਿਹਾ, ਸਾਰੀਆਂ ਪਾਰਟੀਆਂ ਵਾਲੇ ਲਗਾਤਾਰ ਵੋਟਾਂ ਮੰਗ ਰਹੇ ਨੇ। ਪੰਜਾਬ 'ਚ ਇੱਕ ਦੁਚਿੱਤੀ ਪੈਦਾ ਹੋ ਗਈ ਵੀ Canada 'ਚ ਚੋਣਾਂ ਦਾ ਮਾਹੌਲ ਹੈ, ਅਠਾਈ ਅਪ੍ਰੈਲ ਨੂੰ ਵੋਟਾਂ ਪੈਣੀਆਂ, ਹੁਣ ਫਾਈਲਾਂ ਲਾਈਏ ਜਾਂ ਨਾ ਲਾਈਏ? ਤੁਸੀਂ ਕੀ ਕਹਿਣਾ ਚਾਹੋਗੇ, ਫਾਈਲ ਲਾਉਣੀ ਚਾਹੀਦੀ ਹੈ ਜਾਂ ਨਹੀਂ ਲਾਉਣੀ ਚਾਹੀਦੀ? ਕਰਿਓ ਗੱਲ ਸਾਂਝੀ।
ਸਰ ਬਿਲਕੁਲ, ਇਹ ਦੱਸ ਦਵਾਂ, ਇਸ ਵੇਲੇ ਜਿੰਨਾ ਵੀ ਗਾਹਕ ਕਸਟਮਰ ਸਾਡੇ ਕੋਲ ਕਸਟਮਰ ਜਿਹੜਾ ਕਿ ਸਾਡੇ ਆਫਿਸ ਆਉਂਦਾ, ਚਾਹੇ ਸਟੂਡੈਂਟ ਵੀਜ਼ਾ, ਚਾਹੇ ਵਿਜ਼ਟਰ ਵੀਜ਼ਾ, ਚਾਹੇ ਮੈਂ ਤਾਂ ਕਹੂੰਗਾ ਕਿਸੇ ਵੀ ਕੈਟਾਗਰੀ ਦਾ ਵੀਜ਼ਾ ਜਿਹੜਾ ਹੈਗਾ ਵਾ, ਪਰ ਮੈਂ ਸਭ ਤੋਂ ਪਹਿਲਾਂ ਤਾਂ thank you ਕਹੂੰਗਾ ਸਾਰਿਆਂ ਦਾ ਕਿ ਯਾਰ ਜ਼ਿਆਦਾਤਰ ਤਾਂ ਆਖੇ ਹੀ ਲੱਗਦੇ ਆ, ਠੀਕ ਹੈ ਨਾ, ਸਮਝਦੇ ਆ ਸੱਚ ਕੀ ਚੀਜ਼ ਹੈਗੀ ਆ। ਪਿਛਲੇ ਸਮੇਂ ਦੇ ਵਿੱਚ ਹਾਂ ਅਸੀਂ ਫਾਈਲਾਂ ਰੋਕੀਆਂ ਵੀ ਸੀਗੀਆਂ, ਰੋਕਣ ਦਾ ਸਭ ਨੂੰ ਰੀਜ਼ਨ ਵੀ ਪਤਾ ਕੀ ਸੀਗਾ ਕਿ ਹਾਂ ਵੀ ਅੰਧਾਧੁੰਦੀ ਰਿਫਿਊਜ਼ਲਾਂ ਜਿਹੜੀਆਂ ਵੱਜ ਰਹੀਆਂ ਸੀਗੀਆਂ। ਹਾਂ, ਪਰ ਹਾਂ ਹੁਣ ਜਿਹੜਾ ਕਿ ਟ੍ਰੈਂਡ ਜਿਹੜਾ ਕੀ ਹੈ ਥੋੜੇ ਦਿਨਾਂ 'ਚ ਸਾਨੂੰ ਚੇਂਜ ਹੁੰਦਾ ਨਜ਼ਰ ਆ ਰਿਹਾ ਤੇ ਬਿਲਕੁਲ ਫਾਈਲਸ ਲਾਂਚ ਕਰਨੀਆਂ ਵੀ ਸ਼ੁਰੂ ਕੀਤੀਆਂ। ਬਟ ਮੁੱਦਾ ਅੱਜ ਮੈਂ ਦੱਸ ਦਵਾਂ ਸਰ, ਜਿਹੜਾ ਤੁਹਾਡਾ ਜਿਹੜਾ ਪੁਆਇੰਟ ਜਿਹੜਾ ਹੈਗਾ ਕਿ ਨਵੀਂ ਫਾਈਲ ਲੌਂਚ ਕਰੀਏ ਨਾ ਕਰੀਏ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਕਸਟਮਰ ਸਾਹਮਣੇ ਆ ਕੇ ਬੈਠਦਾ ਵਾ, ਉਹ ਕਹਿੰਦਾ ਸਰ ਆਹ ਪਈ ਆ ਫਾਈਲ ਤੁਹਾਡੇ ਕੋਲ ਆ ਕੇ, ਜਦੋਂ ਮਰਜ਼ੀ ਫਾਈਲ ਆ, ਸਾਨੂੰ ਚਾਹੀਦਾ ਵੀਜ਼ਾ, ਜਦੋਂ ਵੀ ਮਰਜ਼ੀ ਹੋਵੇ। ਤਾਂ ਬਿਲਕੁਲ ਉਹ ਗਾਹਕ ਆ ਤੇ ਉਹਦੀ ਇਹ ਕਹਿਣਾ ਜਾਇਜ਼ ਵੀ ਹੈਗਾ, ਠੀਕ ਹੈ ਨਾ। ਤੇ ਬਾਕੀ ਮੈਂ ਦੱਸਾਂ, ਜਿਹੜਾ ਮੇਰੇ ਇੱਧਰ ਇੱਧਰਲੇ ਪਾਸੇ ਜਦੋਂ ਬੰਦਾ ਇੱਧਰ ਬੈਠਾ ਹੁੰਦਾ ਵਾ, ਉਹਦਾ ਵੀ ਕਹਿੰਦੇ ਨਾ ਦੁਕਾਨਦਾਰੀ ਦਾ ਉਹਨੂੰ ਵੀ ਮੇਰੇ ਵਰਗੇ ਬੰਦੇ ਨੂੰ ਆਉਂਦੀ ਹੁੰਦੀ, ਉਹਦਾ ਸਿੱਧੀ ਗੱਲ ਉਹਨੂੰ ਵੀ ਪਤਾ ਗਾਹਕ ਕੀ ਸੁਣਨਾ ਚਾਹੁੰਦਾ। ਗਾਹਕ ਨੂੰ ਕਹਿੰਦੇ ਨਾ ਗਾਹਕ ਦੇ ਮਨ ਮਰਜ਼ੀ ਦੀ ਗੱਲ ਸੁਣਾ, then ਉਹ ਜਿਹੜਾ ਖੁਸ਼ ਹੁੰਦਾ। ਬਟ ਕਹਿੰਦੇ ਸੱਚ ਦਾ ਸੱਚ ਆ, ਸੱਚ ਸਾਹਮਣੇ ਆਈ ਜਾਣਾ। ਤਾਂ ਹਮੇਸ਼ਾ ਅਸੀਂ ਠੋਕ ਕੇ ਜਿਹੜਾ ਕਹਿੰਦਾ ਹੁੰਦਾ, ਸਾਡਾ ਕੰਮ ਆ ਕਰਮ ਕਰਨਾ, ਬਾਕੀ ਚੀਜ਼ਾਂ ਜਿਹੜੀਆਂ ਕੀ ਹੈਗੀਆਂ ਕਿ ਆਪਾਂ ਨੂੰ ਉਸ ਪਰਮਾਤਮਾ ਤੇ ਛੱਡ ਦੇਣੀਆਂ ਚਾਹੀਦੀਆਂ, ਇਹ ਹੈਗੀ ਸੱਚਾਈ। ਹਾਂ, ਕਈ ਵਾਰੀ ਕੀ ਹੁੰਦਾ, ਸਰੇਆਮ ਹੀ ਸਾਨੂੰ ਦਿਸਦਾ, ਸਰੇਆਮ ਹੀ ਸਾਨੂੰ ਪਤਾ ਟ੍ਰੈਂਡ is not favourable ਤੇ ਆਪਾਂ ਕੰਮ ਨਹੀਂ ਕਰਨਾ, ਤੇ ਆਪਾਂ ਰੁਕੇ ਪਿੱਛੇ ਬੱਚਿਆਂ ਦਾ ਰੁਕੇ ਵੀ ਚੀਜ਼ਾਂ ਤੇ ਸਾਨੂੰ ਉਹਦਾ ਫਾਇਦਾ ਵੀ ਜਿਹੜਾ ਕਿ ਇਹ ਦਿਖਿਆ ਜਿਹੜਾ ਕੀ ਆ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਕੀ ਆ ਰੌਲਾ ਹੈਗਾ ਕਿ ਹੁਣ ਇਲੈਕਸ਼ਨਸ ਅਠਾਈ ਅਪ੍ਰੈਲ ਨੂੰ ਹੈਗੇ, ਸਭ ਕੁਝ ਸਭ ਨੂੰ ਪਤਾ, ਸ਼ਾਇਦ ਸਰਕਾਰ ਚੇਂਜ ਹੋਵੇ ਨਹੀਂ ਹੋਵੇ, ਕੁਝ ਉਹਨਾਂ ਦੇ ਇੰਟਰਨਲ ਜਿਹੜੇ ਮੈਟਰਸ ਹੈਗੇ ਆ, ਫਾਈਲ ਉਦੋਂ ਲਾਈਏ ਜਾਂ ਹੁਣ ਲਾਈਏ। ਤੇ ਮੇਰਾ ਤਾਂ ਇੱਕ ਨਾ ਛੋਟਾ ਜਿਹਾ, ਮੈਂ ਜਦੋਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦਾ ਹੁੰਦਾ ਕਿ ਸਰ ਜੀ ਜਿੱਦਾਂ ਦੇਖੋ ਹੁਣ ਆਪਾਂ ਅਪ੍ਰੈਲ 'ਚ ਚੱਲਦੇ ਹਾਂ, can we predict ਕਿ ਜਿਹੜੇ ਮਈ ਮਹੀਨੇ ਦੇ ਵਿੱਚ ਜਾਂ ਜੂਨ ਵਿੱਚ ਕਿੱਦਾਂ ਦਾ ਮੌਸਮ ਹੋਊਗਾ, ਠੀਕ ਆ ਨਾ। ਉਥੇ ਮਤਲਬ ਕਿ ਮੌਸਮ ਇਨ ਦਾ ਸੈਂਸ ਕਿ ਮਤਲਬ ਕਿ ਉਦੋਂ ਮੀਂਹ ਕਦੋਂ ਆਏਗਾ, ਕਿ ਉਦੋਂ ਉਹਨਾਂ ਦਿਨਾਂ 'ਚ ਮੀਂਹ ਆਏਗਾ ਜਾਂ ਨਹੀਂ ਆਏਗਾ। ਸੋ ਇੱਕ ਚੀਜ਼ ਮੈਂ ਤੁਹਾਨੂੰ ਕਹਿੰਦਾ ਹੁੰਦਾ, so even in this immigration ਜਦੋਂ ਆਪਾਂ ਕਰਦੇ ਹਾਂ, ਕਿਉਂਕਿ ਅੱਜ ਜੇ ਆਪਾਂ ਫਾਈਲ ਲਾਂਚ ਕਰਦੇ ਹਾਂ ਤੇ ਉਹਦੇ ਜਿਹੜੀ ਫਾਈਲ ਕਦੋਂ ਖੁੱਲ੍ਹਣੀ ਹੈ, ਪੰਦਰਾਂ ਵੀਹ ਦਿਨ ਮਹੀਨੇ ਬਾਅਦ ਖੁੱਲ੍ਹਣੀ ਹੈ। ਸੋ ਵੀ ਕਾਂਟ ਪ੍ਰੈਡਿਕਟ ਇਸ ਵੇਲੇ ਸੱਚਾਈ ਜਿਹੜੀ ਚੀਜ਼ ਇਹ ਹੈਗੀ ਆ। ਬਟ ਹਾਂ Overall ਟ੍ਰੈਂਡ ਦੇਖਣ ਵਾਲਾ ਜਿਹੜਾ ਕਿ ਮੈਟਰ ਕਰਦਾ। ਯੈਸ, Overall ਟ੍ਰੈਂਡ ਜੇ ਮੈਂ ਗੱਲ ਕਰਦਾ ਵਾਂ, YouTube ਤੇ ਬੋਲਣਾ ਬੜਾ ਸੌਖਾ ਵਾ, ਕਿਉਂਕਿ ਪਿੱਛੇ ਜੇ ਲੋਕਾਂ ਨੇ ਨਾ Canada ਨੂੰ ਸਤਿ ਸ੍ਰੀ ਅਕਾਲ ਹੀ ਕਹਿ ਤਾ, ਤੇ ਇਹ ਵੀ ਸੱਚਾਈ ਹੈ, ਬੋਲਦਾ ਨਹੀਂ ਪਿਆ Canada ਖਿਲਾਫ ਨੂੰ। ਭਾਵੇਂ Canada ਨੇ ਮੈਂ ਤਾਂ ਕਹੂੰਗਾ ਸਾਰਿਆਂ ਦੀ ਜ਼ਿੰਦਗੀ ਬਣਾਈ ਆ, ਬੱਚਿਆਂ ਦੀ ਵੀ ਬਣਾਈ ਆ, ਮੇਰੇ ਵਰਗਿਆਂ ਦੀ ਵੀ ਜਿਹੜੀ ਕਿ ਜ਼ਿੰਦਗੀ ਬਣਾਈ ਆ, ਟੌਰ ਵੀ ਬਣਾਈ ਆ ਤੁਹਾਡੇ 'ਚ। ਬਟ ਹਾਂ ਸੱਚਾਈ ਸੱਚ ਇਹ ਹੈਗਾ ਕਿ ਆਪਾਂ ਫਾਈਲ ਲਾਵਾਂਗੇ, then ਉਹਦਾ ਰਿਜ਼ਲਟ ਦੇਖਾਂਗੇ। ਵੀਜ਼ਾ ਰਿਫਿਊਜ਼ਲ ਜਿਹੜਾ ਕਿ ਪ੍ਰੋਸੈਸ ਆ ਉਹਨਾਂ ਦਾ ਪਾਰਟ ਹੈਗਾ ਵਾ, ਤੇ ਹੁਣ ਟ੍ਰੈਂਡ ਯੈਸ ਫੇਵਰੇਬਲ ਦੇਖਣ ਨੂੰ ਮਿਲਿਆ ਵਾ, ਚਾਹੇ ਜਿਹਨਾਂ ਦੇ ਖਾਸ ਤੌਰ ਤੇ ਬੱਚੇ ਉਹਨਾਂ ਦੇ ਬੱਚੇ ਉਹਨਾਂ ਦੇ ਵਿਜ਼ਟਰ ਵੀਜ਼ਾ ਦੀ ਮੈਂ ਗੱਲ ਕਰ ਲਵਾਂ, ਬੱਚਿਆਂ ਨੂੰ ਮਿਲਣ ਜਾਣਾ ਚਾਹੁੰਦੇ ਆ, ਜਾਂ ਸਟੂਡੈਂਟ ਵੀਜ਼ਾ ਦੀ ਵੀ ਗੱਲ ਕਰ ਦਵਾਂ, ਹਾਂ ਫੇਵਰੇਬਲ ਟ੍ਰੈਂਡ ਦੇਖਣ ਨੂੰ ਡੈਫੀਨੇਟਲੀ ਜਿਹੜਾ ਕੀ ਆ ਜ਼ਰੂਰ ਮਿਲ ਰਿਹਾ ਵਾ। ਸੋ ਇਸੇ ਲਈ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਹੁਣ ਰੁਕਣਾ ਚਾਹੀਦਾ। ਹਾਂ, ਕਾਹਲੀ ਨਹੀਂ ਕਰਨੀ ਚਾਹੀਦੀ, ਤਸੱਲੀ ਨਾਲ। ਜੇ ਮੈਂ ਕਹੂੰਗਾ ਕਿ ਫਾਈਲ ਲਾਉਣੀ ਆ, ਆਪਾਂ ਤਾਂ ਆਪਣਾ ਇਨਟੇਕ ਜਿਹੜਾ ਸਪਟੰਬਰ ਇਨਟੇਕ ਜਿਹੜਾ ਹੈਗਾ, ਜੇ ਤਾਂ ਹੁਣ ਮਈ ਇਨਟੇਕ ਯਾਰ ਪਹਿਲੇ ਡੈਫਰ ਕਰਾ ਲਓ, ਜਾਂ ਨਹੀਂ ਤਾਂ ਐਸਓਪੀ 'ਚ ਲਿਖ ਕੇ ਜ਼ਰੂਰ ਪਾਇਆ, ਕਿਉਂਕਿ ਇਸ ਵੇਲੇ ਛਾਨਣਾ ਲੱਗਾ, ਬਰੀਕੀ ਨਾਲ ਤੁਹਾਡੀ ਫਾਈਲ ਪੜ੍ਹੀ ਜਾਂਦੀ ਆ। ਜੇ ਹੁਣ ਵੀ ਮਈ ਇਨਟੇਕ ਲਈ ਫਾਈਲ ਲਾਉਣਾ ਤਾਂ ਜ਼ਰੂਰ ਲਿਖ ਕੇ ਲਾਓ ਕਿ ਮੈਂ ਜੇ ਮੇਰਾ ਰਿਜ਼ਲਟ ਡਿਲੇ, ਉਹ ਤਾਂ ਹੋਣਾ ਹੀ ਆ, ਕਿਉਂਕਿ ਪਾਸਪੋਰਟ ਸਟੈਂਪਿੰਗ ਨੂੰ ਹੀ ਮਹੀਨਾ ਮਹੀਨਾ ਲੱਗ ਰਿਹਾ ਤੇ ਡੈਫਰ ਹੋ ਜਾਏਗਾ, ਤੇ ਜਿਹੜਾ ਕਿ ਬਟ ਆਬਵੀਅਸ ਹੈ ਕਿ ਹੁਣ ਡੈਫਰ ਹੀ ਹੋਏਗਾ। ਸੋ ਸਪਟੰਬਰ ਇਨਟੇਕ ਲਈ ਜੇ ਥੋੜੇ ਦਿਨ ਰੁਕ ਸਕਦੇ ਆ, ਥੋੜੇ ਦਿਨ ਕਿਹਾ ਮੈਂ, ਕਿਉਂਕਿ ਹਫਤੇ ਨਹੀਂ ਰੁਕਣਾ, ਕਿ ਆਪਣੀ ਫਾਈਲ ਨੂੰ ਡਬਲ ਰੀਚੈਕ ਕਰੋ, ਕਰਦੇ ਰਹੋ। ਹਾਂ, then ਜਦੋਂ ਲੱਗਦਾ ਕਿ ਬਸ ਠੀਕ ਆ, ਮੈਂ ਇਹ ਤੇ ਬੈਸਟ ਦਿੱਤਾ ਵਾ, then ਜਿਹੜੀ ਕਿ ਆਪਣੀ ਫਾਈਲ ਲਾਂਚ ਕਰ ਦਿਓ। ਇਹ ਚੀਜ਼ ਉਹ ਜੋ ਮੈਂ ਕਰ ਰਿਹਾ, ਠੀਕ ਹੈ ਨਾ, ਜਿਹੜੀ ਮੇਰੇ ਕੋਲ ਫਾਈਲਸ ਹੈਗੀਆਂ ਨਾ, ਤੇ ਬਿਲਕੁਲ ਸਾਰੇ ਤਸੱਲੀ ਨਾਲ ਬੱਚੇ ਬੈਠੇ ਆ, ਧੰਨਵਾਦ ਵੀ ਉਹਨਾਂ ਦਾ, ਜਿੰਨੀਆਂ ਵੀ ਫਾਈਲ ਸਾਡੇ ਤੋਂ ਹੈਗੀਆਂ, ਕਾਫੀ ਫਾਈਲਸ ਆ, ਤੇ ਜਿਹੜੇ ਨਵੇਂ ਵੀ ਆ ਰਹੇ ਉਹਨਾਂ ਨੂੰ ਵੀ ਕਿਹਾ ਗਿਆ ਜਿਗਰਾ ਰੱਖ ਕੇ ਚਲੋ। ਆਪਣੇ ਵੱਲੋਂ ਅਸੀਂ ਡਬਲ ਡਬਲ ਚੈੱਕ ਕਰਕੇ ਜਿਹੜੀਆਂ ਕਿ ਚੀਜ਼ਾਂ ਰੱਖ ਕੇ then ਅਸੀਂ ਫਾਈਲਸ ਜਿਹੜੀ ਕਿ ਹੁਣ ਲਾਂਚ ਕਰਨੀਆਂ ਸ਼ੁਰੂ ਕੀਤੀਆਂ। ਸੋ ਰੁਕਣ ਦੀ ਲੋੜ ਨਹੀਂ ਆ। ਇਲੈਕਸ਼ਨ ਦਾ ਜਿਹੜਾ ਕੀ ਮਾਹੌਲ ਹੈਗਾ ਯਾਰ, ਉਹਨਾਂ ਦਾ ਕੰਮ ਉਹਨਾਂ ਨੂੰ ਕਰਨ ਦੇ, ਆਪਾਂ ਕੰਮ ਕਰਨਾ, ਆਪਣਾ ਕਰਮ ਕਰਨਾ, ਕਿਉਂਕਿ ਇਲੈਕਸ਼ਨਸ ਨਾ ਵੀਜ਼ਾ ਆਫੀਸਰਸ ਨੇ ਨਹੀਂ ਲੜਨੇ, ਇਲੈਕਸ਼ਨਸ ਕੀ ਆ ਪਾਰਟੀਆਂ ਨੇ ਲੜਨੇ ਆ। ਵੀਜ਼ਾ ਆਫੀਸਰ ਵੀ ਕੀ ਆ, EMPLOYEE ਆ, ਉਹਨੇ ਜਿਹੜਾ ਕਿ ਕੰਮ ਕਰਨਾ। ਸੋ ਉਹ ਆਪਣਾ ਕੰਮ ਕਰੇ, ਅਸੀਂ ਆਪਣਾ ਕੰਮ ਕਰੇ, ਤੇ ਮੈਂ ਉਮੀਦ ਕਰਦਾ ਵਾਂ ਸਾਰਿਆਂ ਦੀ ਇੱਜ਼ਤ ਬਣੇ। ਤੇ ਮੈਨੂੰ ਵੀ ਇੰਨਾ ਵੀ ਪਤਾ ਵਾ ਕਿ ਟੌਰ ਨਾ ਮੇਰੇ ਵਰਗਾ ਜਿੰਨਾ ਮਰਜ਼ੀ ਬੋਲਦੇ, ਵੀਜ਼ੇ ਨਾਲ ਹੀ ਟੌਰ ਬਣਨੀ ਆ, ਵੀਜ਼ੇ ਨਾਲ ਹੀ ਜਿਹੜੇ ਕਿ ਮੇਰੇ ਮਠਿਆਈਆਂ ਦੇ ਡੱਬੇ ਹੋਣੇ। ਤੇ ਅਸੀਂ ਤਾਂ ਪੂਰਾ ਜ਼ੋਰ ਲਾ ਦਈਦਾ ਕਿ ਜਿਹੜਾ ਕਲਾਇੰਟ ਖੁਸ਼ ਹੋ ਕੇ ਜ਼ਰੂਰ ਜਿਹੜਾ ਕਿ ਮਠਿਆਈਆਂ ਦੇ ਡੱਬੇ ਜਿਹੜੇ ਕਿ ਦਫ਼ਤਰਾਂ 'ਚ ਜਿਹੜੇ ਕੀ ਲੈ ਕੇ ਆਉਣ। ਤੇ ਉਮੀਦ ਕਰਦਾ ਜੇ ਫਾਈਲ ਤੁਹਾਡੀ ਸਾਡੇ ਕੋਲ ਲੱਗੀ ਆ ਜਾਂ ਲਵਾਉਣਾ ਚਾਹੁੰਦੇ ਆ ਤੇ ਤੁਹਾਡੇ ਵੀਜ਼ੇ ਵੀ ਜ਼ਰੂਰ ਆਉਣ, ਤੇ ਤੁਸੀਂ ਵੀ ਇਦਾਂ ਹੀ ਮਠਿਆਈਆਂ ਦੇ ਡੱਬੇ ਜਿੱਦਾਂ ਕਿ ਪਿਛਲੇ ਦਿਨਾਂ ਦੇ ਵਿੱਚ ਆਉਂਦੇ ਹੁੰਦੇ ਸੀ, ਉਦਾਂ ਹੀ ਤੁਸੀਂ ਦੁਬਾਰਾ ਫੇਰ ਜ਼ਰੂਰ ਲੈ ਕੇ ਆਓ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਬੜੀ ਖੁਸ਼ੀ ਦੀ ਗੱਲ ਹੈ, ਮਠਿਆਈਆਂ ਦੇ ਡੱਬੇ ਆਉਣਗੇ, ਅਸੀਂ ਵੀ ਮੂੰਹ ਮਿੱਠਾ ਕਰਾਂਗੇ। ਪਰ ਤੁਸੀਂ ਨੰਬਰ ਨੋਟ ਕਰ ਲਓ ਉਸ ਤੋਂ ਪਹਿਲਾਂ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਇਸੇ ਨੰਬਰ ਤੇ ਟੈਲੀਫੋਨ ਕਰਕੇ ਤੀਰਥ ਜੀ ਨੂੰ ਦੱਸਣਾ ਕਿ ਅਸੀਂ ਡੱਬਾ ਲੈ ਕੇ ਆ ਰਹੇ ਹਾਂ। ਬਹੁਤ ਬਹੁਤ ਧੰਨਵਾਦ।
Thank you, ਸਤਿ ਸ਼੍ਰੀ ਅਕਾਲ।